Audio Jungle.
ਇਹਨਾਂ ਮੈਨੂੰ ਫੁੱਦੂ ਬਣਾਤਾ ਚੰਗੇ ਭਲੇ ਬੰਦੇ ਨੂੰ, ਬੱਧੀ ਨਹੀਂ ਛੁੱਟਦੀ ਜੜਦੀ, ਹੁਣ ਮੈਂ ਤੁਰਨ ਫਿਰਨ ਨਹੀਂ ਤੰਗ ਆ। ਜੋਗਿੰਦਰ ਸਿੰਘ ਜੀ ਨੰਬਰਦਾਰ, ਰਾਣੀ ਵਾਲਾ।
ਪਿੰਡ ਤੇ ਕੀ ਮਸਲਾ ਜੀ ਇਹ ਤੁਹਾਡਾ ਜੀ?
ਆ ਡਿਊੜੀ ਦਾ ਮਸਲਾ ਜੀ, ਮੈਂ ਡਿਊੜੀ ਬਣਾਉਣ ਡਿਆ ਤੇ ਉਹਨਾਂ ਨੇ ਕਬਜ਼ੇ ਕੀਤੇ ਆ ਲਾਗ ਲਿਆ ਘਰਾਂ ਲਿਆ।
ਕਿੰਨਾ ਦੀ ਕੀਤੇ ਕਬਜ਼ੇ?
ਬਲਕਾਰ ਸੋਂ, ਸੇਵਕ ਸੋਂ, ਸ- ਅਹ ਸਰਵਣ ਸਿੰਘ ਸਨ of Ajit Singh.
ਇਸ ਸੰਬੰਧੀ ਪਿੰਡ ਦੀ ਪੰਚਾਇਤ ਨਾਲ ਕੋਈ ਗੱਲਬਾਤ ਕੀਤੀ ਹੋਵੇ?
ਪੰਚਾਇਤ ਇੱਥੇ ਦੀ ਹੈ ਹੀ ਕੋਈ ਨਹੀਂ ਜੀ, ਐਨੇ ਨੇ ਜਵਾਕ ਆ, ਨਿਆਣੇ ਐਨੇ ਨੇ, ਕੋਈ ਸੱਚੀ ਆਈ ਨਹੀਂ ਆਂਦਾ ਆਣ ਕੇ ਵੀ ਇਹ ਭਈ ਇਹ ਕੰਮ ਚੰਗਾ ਕਰਦਾ, ਤੁਸੀਂ ਇਹਨੂੰ ਹਟਾਓ। ਆਉਣੋਂ ਹੀ ਹਟ ਗਏ ਇੱਧਰ ਨੂੰ ਬੰਦੇ। ਹਮਨੀ ਸਾਥੋਂ ਗਰਾਈ ਮੰਗੂ, ਮੈਂ ਗਰਾਈ ਨਹੀਂ ਕਿਸੇ ਤੋਂ ਮੰਗਦਾ, ਮੈਂ ਆਪਣੇ ਸਿਰ ਸਿਰ ਬਣਾਉਣ ਡਿਆ ਤੇ ਬਣਵਾਉਣ ਮੇਰੇ ਤੋਂ ਬਾਪੂ ਹੀ ਲਿਆ ਵਾ।
ਇਸ ਸੰਬੰਧੀ ਕੋਈ ਲਿਖਤੀ ਕੰਪਲੇਂਟ ਕੀਤੀ ਹੋਵੇ ਕੋਈ ਜੀ?
ਲਿਖਤੀ ਵੀਡੀਓ ਸਾਹਿਬ ਨੂੰ ਕੀਤੀ ਹੈ।
ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਉਹਨਾਂ ਨੂੰ ਅਹ, ਚਿੱਠੀਆਂ ਜੀਆਂ ਕੱਢੀਆਂ, ਇੱਕ ਫੇਰ ਪ- ਪਰਸੋਂ ਦੇ ਗਿਆ ਮੁੰਡਾ ਆਂਦਾ ਅਠਾਈ ਤਰੀਕ ਨੂੰ ਆਇਓ। ਹੁਣ ਅਠਾਈ ਨੂੰ ਵੇਖਣਾ ਵੀ ਕੀ ਕਰਦੇ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਮੈਂ ਇਨਸਾਫ ਦੀ ਮੰਗ ਕਰਦਾ ਜੀ ਵੀ ਇਹ ਨਜਾਇਜ਼ ਕਬਜ਼ੇ ਢਵਾਏ ਜਾਣ ਤੇ ਸਾਨੂੰ ਇਨਸਾਫ ਮਿਲ ਸਕੇ। ਇਹ ਡੇਅਰੀ ਮੇਰੀ ਨਿੱਜੀ ਨਹੀਂ ਗੀ, ਡੇਅਰੀ ਜਿਹੜੀ ਆ ਮੈਂ ਇਹਨਾਂ ਲੋਕਾਂ ਲਈ ਹੱਥ ਜੋੜਿਆ ਵੀ ਮੈਂ ਤੁਹਾਡਾ ਨਮੋਜ ਆ ਤੁਹਾਡੇ ਬੂਹੇ ਗੜੀ, ਤੁਹਾਂ ਹੀ ਵਰਤਣੀ, ਮੈਂ ਤੇ ਵਰਤਣੀ ਨਹੀਂ, ਮੈਂ ਤੇ ਪੈਸੇ ਲਾਉਣ ਦਾ ਭਾਈ ਵਾਲਿਆ। ਮੈਂ ਬਾਹਰ ਚਲ ਗਿਆ ਜੀ। ਇਹ ਫਿਰ ਇੱਥੇ ਪਿੰਡ ਦੇ ਜਿਹੜੇ ਬੰਦੇ ਦੋ ਚਾਰ ਬੰਦਾ ਸਿਆਣਾ ਹੈ ਨਹੀਂ ਕੋਈ, ਜਵਾਕ ਜੱਲੇ ਜਿਹੜੇ ਮੈਂਬਰ ਮੈਂਬਰ ਆ ਉਹ ਸਰਪੰਚ ਤੇ ਸਰਪੰਚ, ਉਹਨਾਂ ਤੋਂ ਸਾਈਨ ਸੁਣ ਵੀ ਐਵੇਂ ਕਰਾਈ ਜਾ ਜਾ ਕੇ ਝੂਠੇ ਕਰਾਈ ਜਾਂਦੇ ਆ।
ਮੈਂ ਸਰਕਾਰ ਤੋਂ, ਨਗਰ ਵਾਲਿਆਂ ਨੂੰ ਅਪੀਲ ਕਰਦਾ ਵੀ ਮੇਰਾ ਸਾਥ ਦਿਓ ਤੇ ਸਰਕਾਰ ਜਿਹੜੀ ਆ ਉਹ ਇੱਧਰ ਧਿਆਨ ਦੇਵੇ ਤੇ ਇਹ ਨਜਾਇਜ਼ ਕਬਜ਼ੇ ਢਾਏ ਜਾਣ।
ਮੈਂ ਬਲਕਾਰ ਸਿੰਘ, ਇਹ ਮੇਰਾ ਭਰਾ ਗੁਰਸੇਵਕ ਸਿੰਘ ਛੋਟਾ ਹੈ ਮੇਰੇ ਤੋਂ। ਇਹ ਜਿਹੜਾ ਸਾਡੇ ਤੇ ਦਰਖਾਸਤ ਦਿੱਤੀ ਹੈ, ਇਹ ਸਾਡੀ ਜੱਦੀ ਜਾਇਦਾਦ ਆ। ਸਾਥੋਂ ਸਾਰੇ ਪ੍ਰੂਫ ਆ ਜੋ ਸਾਡੇ ਲਿਖਿਆ। ਅਸੀਂ ਬੀਡੀਓ ਸਾਹਿਬ ਕੋਲ ਵੀ ਗਏ ਆ, ਉਹਨਾਂ ਨੂੰ ਸਾਨੂੰ ਸੱਦਿਆ ਵਾ। ਸਾਥੋਂ A to Z ਜਿੰਨੇ ਵੀ ਪ੍ਰੂਫ, ਸਾਡੀ ਜੱਦੀ ਜਾਇਦਾਦ ਹੈ। ਸਨ ਸਤਾਈ ਜਨਵਰੀ ਉੱਨੀ ਸੌ ਇਕਹੱਤਰ ਦੀ ਸਾਡੇ ਬਾਪ ਨੇ ਖਰੀਦੀ ਸੀ। ਉਹਦੇ ਵਿੱਚ ਅਸੀਂ ਮੁੰਨੇ ਚਿਰ ਤੋਂ ਵਸ ਰਹੇ ਹਾਂ। ਜਿਹੜੀ ਬੈਠਕ ਆ, ਜਿਹੜੀ ਇਹ ਉਦੋਂ ਦੀ ਪਈ ਆ, ਇਹਦੇ 'ਚ ਮੇਰਾ ਛੋਟਾ ਭਾਈ ਗੁਰਸੇਵਕ ਸਿੰਘ ਉਦੋਂ ਦਾ ਮਾਲ ਡੰਗਰ ਬੰਨ੍ਹ ਲਿਆ। ਅਸੀਂ ਜਿਹੜਾ ਪੰਚਾਇਤਨਾਮਾ ਵੀ ਪੰਚਾਇਤ ਕੋ ਪਿਛਲੇ ਤਕਰੀਬਨ ਛੇ ਸੱਤ ਮਹੀਨੇ ਤੋਂ ਲਿਖਵਾ ਕੇ ਕੋਲ ਰੱਖਿਆ, ਕੋਈ ਸਾਨੂੰ ਪਹਿਲਾਂ ਤੋਂ ਇਹ ਇਹ ਜੋਗਿੰਦਰ ਸਿੰਘ ਧਮਕੀਆਂ ਦੇ ਰਿਹਾ, ਮੈਂ ਕਢਾ ਦਿਆਂ ਤੁਹਾਨੂੰ ਤਾਂ ਇਹ ਕਰੂੰ, ਉਹ ਕਰੂੰ। ਜਿਸ ਤਰ੍ਹਾਂ ਇਹ ਬੰਦਾ ਬਾਹਰੋਂ, ਇਹਨੇ ਪਹਿਲਾਂ ਸਾਡੇ ਭਰਾ ਕੋਲ ਪੈਲੀ ਦੀ ਵੀ ਲਈ ਸੀ, ਉਹ ਵੀ ਇਹਨੇ ਧੱਕੇ ਨਾਲ ਬਿਆਨਾ ਸਾਡਾ ਪੜਵਾ ਕੇ ਆਪ ਖਰੀਦ ਲਈ ਆ, ਸਾਡੇ ਭਰਾ ਨੇ ਪੈਲੀ ਲਈ। ਹੁਣ ਵੀ ਇਹ ਜਿਹੜੀ ਸਾਨੂੰ ਜੋ ਪੀਡੀਓ ਸਾਹਿਬ ਸੱਦਣ ਸੱਦਦੇ ਆ, ਅਸੀਂ ਉਹਨਾਂ ਦੇ ਉੱਥੇ ਜਾਂਦੇ ਹਾਂ ਬਲਾਕ ਦੇ ਵਿੱਚ, ਜੋ ਸਾਨੂੰ ਪੀਡੀਓ ਸਾਹਿਬ ਫੈਸਲਾ ਕਰਨਗੇ। ਸਾਡੀ ਜੱਦੀ ਜਾਇਦਾਦ ਵਾ ਜਿਹੜੀ ਡੇਹੜੀ ਉਸਾਰ ਰਿਹਾ, ਅਸੀਂ ਇਹਨੂੰ ਕੋਈ ਨਹੀਂ ਰੋਕ ਰਹੇ। ਇਹਨੇ ਸਗੋਂ ਜਿਹੜੀ ਸਰਕਾਰ ਵੱਲੋਂ ਮਿਲੀਆਂ ਸਹੂਲਤਾਂ ਵਾ ਸਾਨੂੰ, ਨਾਲੀ ਤੇ ਸੜਕ, ਉਹਦੇ ਵਿੱਚ ਨਜਾਇਜ਼ ਉਸਾਰੀ ਕੀਤੀ ਹੋਈ ਆ। ਤੇ ਬੂਹਾ ਜਿਹੜਾ ਸਾਡਾ ਵਾ ਘਰ ਨੂੰ ਗੁਰਸੇਵਕ ਸਿੰਘ ਨੂੰ ਆਉਂਦਾ, ਉਹਦੇ ਗਾੜੀ ਪਿੱਲਰ ਕੱਢ ਕੇ ਉਹਦਾ ਘਰੋਂ ਬਾਹਰ ਆਉਣਾ ਜਾਣਾ ਮੁਸ਼ਕਲ ਹੋਇਆ ਪਿਆ ਵਾ। ਤੇ ਬਾਕੀ ਜਿਹੜੀ ਸਾਡੀ ਜੱਦੀ ਜਾਇਦਾਦ ਆ, ਉਹ ਹੀ ਖਰੀਦੀ ਹੋਈ ਆ। ਜਿਹੜੀ ਤੇ ਪਹਿਲੇ ਜਗ੍ਹਾ ਤੇ ਜਿੱਥੇ ਸਾਡੇ ਕਮਰਾ ਪਿਆ, ਉਹਦੇ ਇਹਦੇ ਬਾਪ ਦੇ ਤਾਰਾ ਸਿੰਘ ਨੰਬਰਦਾਰ ਸੀ, ਉਹਦੇ ਸਾਈਨ ਆ। ਜਿਹੜੀ ਦੂਜੀ ਜਗ੍ਹਾ ਖਰੀਦੀ ਆ ਹਾਂ, ਉਹ ਤੇ ਜੋਗਿੰਦਰ ਸਿੰਘ ਵੀ ਨੰਬਰਦਾਰ, ਇਹ ਉਹਦਾ ਬੇਟਾ, ਇਹਦੇ ਸਾਈਨ ਆ। ਉਹ ਵੀ ਅਸੀਂ ਕਾਗਜ਼ ਪੱਤਰ ਵੀਰਾਂ ਨੂੰ ਵਿਖਾ ਦਿੱਤੇ ਆ। ਉਹ ਤੇ ਬਿ- ਬਿਲਕੁਲ ਸਾਰੇ ਜਿਹੜੇ ਪ੍ਰੂਫ ਸਾਡੇ ਕੋਲ ਹਾਜ਼ਰ ਮੌਕੇ ਤੇ। ਅਸੀਂ ਕੋਈ ਕਿਸੇ ਦੀ ਜਾਇਦਾਦ ਨਜਾਇਜ਼ ਤੇ ਕਬਜ਼ਾ ਨਹੀਂ ਕੀਤਾ।
ਦੇਖੋ ਜੀ, ਅਹ ਜੋਗਿੰਦਰ ਸਿੰਘ ਹੋਣਾਂ ਨੇ ਸਾਡੇ ਕੋਲ ਕੰਪਲੇਂਟ ਕੀਤੀ ਸੀਗੀ ਕਿ ਉਹਨਾਂ ਦੇ ਬਿਲਕੁਲ ਨਾਲ ਦੇ ਜਿਹੜੇ ਘਰ ਵਾਲੇ ਨੇ, ਉਹਨਾਂ ਨੇ ਡਿਊੜੀ ਜਿਹੜਾ ਜਿਹੜੀ ਡਿਊੜੀ ਆ ਉਹ ਨਜਾਇਜ਼ ਕਬਜ਼ਾ ਕਰਕੇ ਤੇ ਪੰਚਾਇਤੀ ਜਗ੍ਹਾ ਵਿੱਚ ਬਣਾਈ ਗਈ ਹੈ ਜੀ। ਠੀਕ ਹੈ ਜੀ। ਤੇ ਸਾਡੇ ਵੱਲੋਂ ਉਹਨਾਂ ਨੂੰ ਬੁਲਾਇਆ ਗਿਆ ਸੀਗਾ, ਪਰ ਥੋੜ੍ਹੇ ਦਿਨਾਂ ਬਾਅਦ ਦੂਸਰੀ ਧਿਰ ਨੇ ਵੀ ਇਹਨਾਂ ਦੇ ਖਿਲਾਫ ਨਜਾਇਜ਼ ਕਬਜ਼ੇ ਸੰਬੰਧੀ ਦਰਖਾਸਤ ਦੇ ਦਿੱਤੀ ਹੈ ਜੀ। ਹੁਣ ਇਹਨਾਂ ਦੋਵਾਂ ਨੂੰ, ਕਿਉਂਕਿ ਇਹ ਇਹ it's a kind of ਇਹਨੂੰ ਵੈਰੀਫਾਈ ਕਰਨਾ ਪੈਣਾ ਆਪਾਂ ਨੂੰ, ਸਾਰੇ ਚੈੱਕ ਕਰਨਾ ਪੈਣਾ ਜੀ, ਸਾਰੇ ਡਾਕੂਮੈਂਟੇਸ਼ਨ ਵਗੈਰਾ। ਇਸ ਕਰਕੇ ਇਹਨਾਂ ਨੂੰ ਕਿ ਆਪੋ ਆਪਣੇ ਸਬੂਤ ਵਗੈਰਾ ਲੈ ਕੇ, ਆਪਣੇ ਮਾਲਕੀ ਹੱਕ ਦੇ ਪ੍ਰੂਫ ਲੈ ਕੇ ਸਾਡੇ ਕੋਲ ਆਉਣ। ਅਗਲੀ ਨੈਕਸਟ ਡੇਟ ਅਸੀਂ ਇਹਨਾਂ ਨੂੰ ਅਠਾਈ ਦਿੱਤੀ ਹੈ ਜੀ ਦਫ਼ਤਰ ਵਿੱਚ ਆਉਣ ਦੀ। ਉਹਦੇ ਵਿੱਚ ਅਸੀਂ ਵੈਰੀਫਾਈ ਕਰਾਂਗੇ ਜੀ ਕਿ ਕਿਹੜੀ ਜਗ੍ਹਾ ਦੇ ਕਿ- ਕਿਹੜੇ ਵੱਲੋਂ ਨਜਾਇਜ਼ ਕਬਜ਼ਾ ਹੈਗਾ ਜਾਂ ਨਹੀਂ ਹੈਗਾ। ਤੇ ਮੈਨੂੰ ਇਹ ਵੀ ਸੁਣਨ ਵਿੱਚ ਆਇਆ, ਕਿਉਂਕਿ ਇਹ ਤੱਕ ਵੈਰੀਫਾਈ ਕਰ ਰਹੇ ਹਾਂ ਅਸੀਂ, ਪਾਰਟ ਆਫ ਇਨਵੈਸਟੀਗੇਸ਼ਨ ਹੀ ਸਾਰੀ ਚੀਜ਼, ਕਿ ਇਹ ਜਿਹੜੀ ਜਗ੍ਹਾ ਸਾਰੀ ਇਹ ਲਾਲ ਕਿਲ੍ਹੇ ਦੇ ਅੰਦਰ ਵਾ ਜੀ।